ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁਰਾਣੇ ਪੰਜਾਬੀ ਕਲਾਕਾਰਾਂ ਦੀ ਗੱਲ ਕਰੀਏ ਤਾਂ ਕਰਮਜੀਤ ਧੂਰੀ ਉਨੀ ਦਿਨੀ ਇੱਕ ਬਹੁਤ ਵੱਡਾ ਨਾਂ ਰਿਹਾ। ਕਈ ਹਿੱਟ ਗੀਤ ਅੱਜ ਵੀ ਉਹਨਾਂ ਦੇ ਸੁਣੇ ਜਾਂਦੇ ਨੇ, ਜਿੱਦਾਂ ਕਿ mitran di loon di dali, ਨੀ ਤੂੰ ਮਿਸ਼ਰੀ ਬਰਾਬਰ ਜਾਣੀ, ਨੀ ਦੁੱਧ ਦੇ ਲਾਲਚ ਨੂੰ ਮੁੰਡਾ ਪੱਟਿਆ ਬੱਕਰੀਆਂ ਵਾਲਾ ਵਰਗੇ Song ਅੱਜ ਵੀ ਲੋਕ ਸੁਣਦੇ ਨੇ। ਅੱਜ ਗੱਲ ਕਰਾਂਗੇ ਕਰਮਜੀਤ ਧੂਰੀ ਦੇ ਪਰਿਵਾਰ ਬਾਰੇ, ਗਾਇਕੀ ਲਈ ਕੀਤੇ ਸੰਘਰਸ਼ ਬਾਰੇ ਤੇ ਉਹਨਾਂ ਦੀ ਮੌਤ ਦੇ ਕਾਰਨ ਬਾਰੇ। ਸੋ ਪੂਰੀ ਜਾਣਕਾਰੀ ਲਈ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸੋ ਸਭ ਤੋਂ ਪਹਿਲਾਂ ਕਰਮਜੀਤ ਧੂਰੀ ਦਾ ਜਨਮ 2 ਨਵੰਬਰ ਸੰਨ 1944 ਨੂੰ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਬਤਾਲਾ ਵਿਖੇ ਪਿਤਾ ਸਰਦਾਰ ਸਾਧੂ ਸਿੰਘ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਹੋਇਆ। ਕਰਮਜੀਤ ਧੂਰੀ ਦੇ ਪਿਤਾ ਫੌਜ ਵਿੱਚ ਨੌਕਰੀ ਕਰਦੇ ਸੀ। ਪਰਿਵਾਰ ਦੀ ਗੱਲ ਕਰੀਏ ਤਾਂ ਕਰਮਜੀਤ ਆਪਣੇ ਤਿੰਨ ਭਰਾਵਾਂ ਤੇ ਤਿੰਨ ਭੈਣਾਂ ਵਿੱਚੋਂ ਸਭ ਤੋਂ ਛੋਟਾ ਸੀ, ਮਤਲਬ ਉਹ ਸੱਤ ਭੈਣ ਭਰਾ ਸੀ। ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਿੰਡ ਖੇੜਾ ਦੋਨਾ ਦੇ ਪ੍ਰਾਇਮਰੀ ਸਕੂਲ ਤੋਂ ਮੁੱਢਲੀ ਸਿੱਖਿਆ ਹਾਸਲ ਕੀਤੀ। ਇਹਨਾਂ ਦਿਨਾਂ ਵਿੱਚ ਹੀ ਗੁਰਦੁਆਰਾ ਬੇਲ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਇਹਨਾਂ ਨੇ ਸਟੇਜ ਉੱਤੇ ਪਹਿਲੀ ਵਾਰ ਗਾਇਆ। ਸੰਨ 1956-57 ਦੀ ਗੱਲ ਹੈ ਜਦੋਂ ਕਰਮਜੀਤ ਆਪਣੇ ਪੂਰੇ ਪਰਿਵਾਰ ਨਾਲ ਧੂਰੀ ਆ ਕੇ ਰਹਿਣ ਲੱਗ ਪਏ। ਇੱਥੇ ਉਹਨਾਂ ਨੇ ਮਾਲਵਾ ਖਾਲਸਾ ਹਾਈ ਸਕੂਲ ਧੂਰੀ ਤੋਂ 10ਵੀਂ ਦੀ ਪੜ੍ਹਾਈ ਕੀਤੀ। ਸਕੂਲ ਵਿੱਚ ਹੋਣ ਵਾਲੇ ਹਰੇਕ ਪ੍ਰੋਗਰਾਮ 'ਚ ਕਰਮਜੀਤ ਧੂਰੀ ਹਿੱਸਾ ਲੈਂਦਾ ਰਿਹਾ ਤੇ ਨਾਲ ਹੀ ਉਹ ਧਾਰਮਿਕ ਪ੍ਰੋਗਰਾਮਾਂ ਤੇ ਵੀ ਗਾਉਂਦਾ ਰਿਹਾ। ਇੱਕ ਵਾਰ ਉਹ ਧੂਰੀ ਪਿੰਡ ਵਿੱਚ ਹੀ ਇੱਕ ਪ੍ਰੋਗਰਾਮ ਤੇ ਗਾ ਰਿਹਾ ਸੀ। ਉਹਨਾਂ ਦੀ ਗਾਇਕੀ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਨੂੰ ਵਧੀਆ ਲੱਗੀ, ਜਿਸ ਤੋਂ ਬਾਅਦ ਸੇਖੋਂ ਸਾਹਿਬ ਨੇ ਉਹਨਾਂ ਨੂੰ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ 'ਚ ਲੈ ਆਂਦਾ, ਜਿੱਥੇ ਉਹਨਾਂ ਨੇ ਸੰਗੀਤ ਦਾ ਵਿਸ਼ਾ ਲੈ ਕੇ BA ਦੀ ਪੜ੍ਹਾਈ ਕੀਤੀ ਤੇ ਨਾਲ ਹੀ ਉਹ ਕਾਲਜ ਵਿੱਚ ਹੋਣ ਵਾਲੇ ਯੂਥ ਫੈਸਟੀਵਲ ਵਿੱਚ ਵੀ ਭਾਗ ਲੈਂਦੇ ਰਹੇ ਤੇ ਉਹਨਾਂ ਨੇ ਕਈ ਇਨਾਮ ਵੀ ਜਿੱਤੇ। ਗਾਇਕੀ ਨਾਲ ਕਰਮਜੀਤ ਧੂਰੀ ਨੂੰ ਇੰਨਾ ਪਿਆਰ ਤੇ ਲਗਾਵ ਸੀ ਕਿ ਗਾਇਕੀ ਕਾਰਨ ਉਹਨਾਂ ਦੀ ਪੜ੍ਹਾਈ ਵੀ ਵਿਚਾਲੇ ਹੀ ਰਹਿ ਗਈ, ਕਿਉਂਕਿ ਉਹ ਗਾਉਣ ਦੇ ਪ੍ਰੋਗਰਾਮ ਤੇ ਜ਼ਿਆਦਾ ਰਹਿੰਦੇ ਸੀ। ਇੱਕ ਵਾਰ ਤਾਂ ਉਹ ਆਪਣੇ ਪੇਪਰ ਵਿਚਾਲੇ ਹੀ ਛੱਡ ਕੇ ਵੀਡੀਓ ਦੇ ਪੁੱਤ ਦੇ ਵਿਆਹ ਤੇ ਗਾਉਣ ਲਈ ਚਲਾ ਗਿਆ ਸੀ। ਸੰਨ 1960 ਵਿੱਚ ਕਰਮਜੀਤ ਧੂਰੀ ਨੂੰ ਪਿੰਡ ਸ਼ਹਿਣਾ ਭਦੌੜ ਵਿਖੇ ਇੱਕ ਸੱਭਿਆਚਾਰਕ ਪ੍ਰੋਗਰਾਮ ਉੱਤੇ ਗਾਉਣ ਲਈ ਬੁਲਾਇਆ ਗਿਆ, ਜਿੱਥੇ HMV record music company ਦੇ ਸੰਗੀਤ ਨਿਰਦੇਸ਼ਕ ਕਮਰ ਸਿੰਘ ਨਰੂਲਾ ਨੇ ਕਰਮਜੀਤ ਨੂੰ ਗਾਉਂਦਿਆਂ ਸੁਣਿਆ ਤਾਂ ਉਹਨਾਂ ਨੂੰ ਕਰਮਜੀਤ ਧੂਰੀ ਦੀ ਆਵਾਜ਼ ਚੰਗੀ ਲੱਗੀ। ਕੇਸਰ ਸਿੰਘ ਨਰੂਲਾ ਨੇ ਕਰਮਜੀਤ ਨੂੰ ਦਿੱਲੀ ਆਉਣ ਲਈ ਕਿਹਾ, ਪਰ ਕਿਸੇ ਕਾਰਨ ਕਰਮਜੀਤ ਧੂਰੀ ਉੱਥੇ ਨਾ ਜਾ ਸਕਿਆ। ਪਰ ਕੁਝ ਦਿਨਾਂ ਬਾਅਦ HMV record company ਦਾ ਇੱਕ ਹੋਰ ਬੰਦਾ ਸੰਤ ਰਾਮ ਲੁਧਿਆਣਾ ਵਿਖੇ ਕਲਾਕਾਰਾਂ ਦੇ ਆਡੀਸ਼ਨ ਲੈਣ ਲਈ ਆਇਆ। ਗੀਤਕਾਰ ਗੁਰਦੇਵ ਸਿੰਘ ਮਾਨ ਨੇ ਕਰਮਜੀਤ ਨੂੰ ਆਡੀਸ਼ਨ ਦੇਣ ਲਈ ਕਿਹਾ, ਪਰ ਕਰਮਜੀਤ ਉੱਥੇ ਨਹੀਂ ਗਿਆ। ਆਖਰਕਾਰ ਗੀਤਕਾਰ ਗੁਰਦੇਵ ਸਿੰਘ ਮਾਨ ਆਪ ਧੂਰੀ ਗਏ ਤੇ ਕਰਮਜੀਤ ਨੂੰ ਨਾਲ ਲੈ ਕੇ ਲੁਧਿਆਣਾ ਆਡੀਸ਼ਨ ਤੇ ਗਏ, ਜਿੱਥੇ ਜਦੋਂ ਕਰਮਜੀਤ ਦੀ ਆਵਾਜ਼ ਸੁਣੀ ਗਈ ਤਾਂ ਸੰਤ ਰਾਮ ਨੇ ਕਰਮਜੀਤ ਨੂੰ ਰਿਕਾਰਡਿੰਗ ਲਈ ਸਿਲੈਕਟ ਕਰ ਲਿਆ ਤੇ ਉਹਨਾਂ ਨੂੰ ਰਿਕਾਰਡਿੰਗ ਦੀ ਤਰੀਕ ਵੀ ਦੇ ਦਿੱਤੀ ਗਈ। ਜਿਸ ਤੋਂ ਬਾਅਦ ਸਾਲ 1964 ਵਿੱਚ ਉਹਨਾਂ ਦੀ ਪਹਿਲੀ ਟੇਪ ਰਿਕਾਰਡ ਹੋਈ, ਜਦੋਂ ਕਰਮਜੀਤ ਧੂਰੀ ਨੇ ਹਰਨੇਕ ਸਿੰਘ ਧੂਰੀ ਦਾ ਲਿਖਿਆ ਗਾਣਾ ਚੁੰਨੀ ਲੈ ਕੇ ਸੂਹੇ ਰੰਗ ਦੀ, ਗੋਹਾ ਕੂੜਾ ਨਾ ਕਰੀ ਮੁਟਿਆਰੇ Song ਆਪਣੀ ਆਵਾਜ਼ 'ਚ ਲੋਕਾਂ ਸਾਹਮਣੇ ਪੇਸ਼ ਕੀਤਾ ਤਾਂ ਗਾਣਾ ਹਿੱਟ ਹੋ ਗਿਆ ਤੇ ਚਾਰੇ ਪਾਸੇ ਗਾਣੇ ਨੇ ਧੁੰਮਾਂ ਪਾ ਦਿੱਤੀਆਂ ਤੇ ਕਰਮਜੀਤ ਧੂਰੀ ਨੂੰ ਧੜਾ ਧੜ ਪ੍ਰੋਗਰਾਮਾਂ ਉੱਤੇ ਬੁਲਾਇਆ ਜਾਣ ਲੱਗਾ। ਇਸ ਤੋਂ ਬਾਅਦ ਜਦੋਂ ਉਹਨਾਂ ਦੀ mitran di loon di dali tape release ਹੋਈ ਤਾਂ ਇਸ ਟੇਪ ਦੇ ਹਿੱਟ ਹੋਣ ਨਾਲ ਕਰਮਜੀਤ ਧੂਰੀ ਇੱਕ ਟੌਪ ਦਾ ਸਿੰਗਰ ਬਣ ਗਿਆ। ਪੰਜਾਬ ਦੇ ਵੱਡੇ ਸਿੰਗਰਾਂ ਵਿੱਚ ਉਹਨਾਂ ਦਾ ਨਾਂ ਆਉਣਾ ਸ਼ੁਰੂ ਹੋ ਗਿਆ। ਕਰਮਜੀਤ ਧੂਰੀ ਨੇ ਸੋਲੋ ਗਾਣਿਆਂ ਦੇ ਨਾਲ ਨਾਲ ਡਿਊਟ Song ਵੀ ਬਹੁਤ ਗਾਏ। ਇਹਨਾਂ ਨੇ ਨਰਿੰਦਰ ਬੀਬਾ, swaran lata, ਨੂਰੀ ਨਰੂਲਾ, ਕੁਮਾਰੀ ਲਾਜ ਦਿੱਲੀ, ਸੁਨੇਲਤਾ ਵਰਗੀਆਂ ਮਸ਼ਹੂਰ ਪੰਜਾਬੀ ਫੀਮੇਲ ਸਿੰਗਰਸ ਦੇ ਨਾਲ ਗਾਇਆ। ਜੇ ਇਹਨਾਂ ਦੇ ਕੁਝ ਗਾਣਿਆਂ ਦੀ ਗੱਲ ਕਰੀਏ ਤਾਂ ਹੱਟੀ ਹੱਟੀ ਫਿਰੇ ਪੁੱਛਦੀ, ਉਹਨੂੰ ਆਵੇ ਨਾ ਪਸੰਦ ਕੋਈ ਡੋਰੀ, ਗੱਡੀ ਵਿੱਚ ਵਹਿ ਗਈ ਬੰਤੋ, ਚਿੱਟੀ ਕੁੜਤੀ ਗਰਾਰਾ ਕਾਲਾ ਤੇ ਨੀ ਸੋਨੇ ਦੇ ਤਵੀਤ ਵਾਲੀਏ ਵਰਗੇ ਗਾਣੇ ਉਹਨਾਂ ਨੇ ਗਾਏ ਤੇ ਸੁਪਰ ਹਿੱਟ ਰਹੇ। ਇਹਨਾਂ ਦੀਆਂ ਦੋ ਧਾਰਮਿਕ ਟੇਪਾਂ ਵੀ ਰਿਕਾਰਡ ਹੋਈਆਂ, ਜਿੱਦਾਂ ਕਿ ਪੈਂਦੇ ਨੇ ਮੁੱਲ ਸਿਰਾਂ ਦੇ ਤੇ ਬਹਾਦਰ ਸਿੰਘਣੀਆਂ ਵੀ ਆਈਆਂ। ਬੇਸ਼ੱਕ ਕਰਮਜੀਤ ਧੂਰੀ ਰੇਡੀਓ ਤੇ ਕਦੇ ਨਹੀਂ ਗਿਆ, ਪਰ ਉਹਦੇ ਗੀਤ ਲਗਾਤਾਰ ਰੇਡੀਓ ਤੇ ਵੱਜਦੇ ਹੀ ਰਹਿੰਦੇ ਨੇ। ਕਰਮਜੀਤ ਧੂਰੀ ਹਿੱਕ ਦੇ ਜ਼ੋਰ ਨਾਲ ਗਾਉਂਦਾ ਰਿਹਾ। ਪੰਜਾਬ ਦੇ ਲੰਬੀ ਹੇਕ ਲਾਉਣ ਵਾਲੇ ਗਾਇਕਾਂ ਵਿੱਚ ਉਸ ਦਾ ਨਾਮ ਬੋਲਦਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸਟੇਜਾਂ ਉੱਤੇ ਉਹ 25 ਸੈਕਿੰਡ ਤੱਕ ਦੀ ਲੰਬੀ ਹੇਕ ਲਾਉਂਦਾ ਰਿਹਾ ਸੀ। mitran di loon di dali Song 'ਚ ਉਹਨਾਂ ਨੇ 21 ਸੈਕਿੰਡ ਦੀ ਹੇਕ ਲਾਈ ਸੀ। 19 ਮਾਰਚ 2018 ਨੂੰ ਕਰਮਜੀਤ ਧੂਰੀ ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ। ਜੋ ਵੀ ਗਾਣੇ ਕਰਮਜੀਤ ਧੂਰੀ ਨੇ ਗਾਏ, ਉਹ ਸਾਰੇ ਹੀ ਸਦਾਬਹਾਰ ਨੇ, ਰਹਿੰਦੀ ਦੁਨੀਆ ਤੱਕ ਉਹਦੇ ਗਾਣੇ ਅਮਰ ਰਹਿਣਗੇ, ਰੇਡੀਓ, ਟਰੈਕਟਰਾਂ ਤੇ ਡੀਜਿਆਂ ਉੱਤੇ ਵੱਜਦੇ ਰਹਿਣਗੇ। ਜੇ ਤੁਸੀਂ ਵੀ ਫੈਨ ਹੋ ਕਰਮਜੀਤ ਧੂਰੀ ਦੀ ਗਾਇਕੀ ਦੇ, ਤਾਂ ਕਮੈਂਟ ਬਾਕਸ 'ਚ ਉਹਨਾਂ ਬਾਰੇ ਕੁਝ ਨਾ ਕੁਝ ਜ਼ਰੂਰ ਲਿਖੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ik c dessi channel ਨੂੰ ਸਬਸਕ੍ਰਾਈਬ ਜ਼ਰੂਰ ਕਰੋ।